ਮਹਿਬੂਬ ਵਰਗਾ ਪਿਆਰ ਮਹਿਸੂਸ ਹੋਣਾ, ਇਹੀ ਸਾਡਾ ਜੀਵਨ ਹੈ ਜਿਹੜਾ ਸਾਨੂੰ Guru ਜੀ ਦੇ ਕੇ ਗਏ ਹੈ। ਇਹਦੇ ਤੇ ਧਿਆਨ ਲਿਆਓ। ਜਿਉ ਅੰਧਲੇ ਪੇਖਤ ਹੋਏ ਅਨੰਦ, ਗੂੰਗਾ ਬਗਤ ਗਾਵੈ ਬਹੁ ਸੰਦ, ਪਿੰਗਲ ਪਰਬਤ ਪਰਤੇ ਪਾਰ, ਹਰ ਕੈ ਨਾਮ ਸਗਲ ਉਧਾਰ। ਹੁਣ ਵੱਡੀਆਂ ਉਦਾਹਰਨਾਂ ਇੱਕ ਹੋਰ ਦੇ ਰਹੇ ਆ ਮਹਾਰਾਜ। ਕਹਿੰਦੇ ਇੱਕ ਬੰਦੇ ਦੀ ਨਿਗਾਹ ਚਲੀ ਗਈ ਹੋਵੇ, ਉਹਨੂੰ ਦਿਸ ਨਹੀਂ ਰਿਹਾ, ਕੋਈ ਇਹੋ ਜਿਹੀ ਤਕਨੀਕ ਦੇ ਹਿਸਾਬ ਨਾਲ ਕੋਈ ਉਹਦਾ ਆਪਰੇਸ਼ਨ ਹੋਵੇ, ਉਹਨੂੰ ਇੱਕੇ ਦਮ ਦਿਸਣ ਲੱਗ ਜੇ। ਆਹ ਜਿਹੜਾ ਹਨੇਰ ਸੀ ਉਹਦੇ ਸਾਰੇ ਜੀਵਨ 'ਚ, ਇਹ ਉਹਨੂੰ ਚਾਨਣ ਦਿਸਣ ਲੱਗ ਜੇ ਤੇ ਉਹਨੂੰ ਆਨੰਦ ਕਿੰਨਾ ਹੋਊਗਾ। ਉਹਨੂੰ ਮਹਾਰਾਜ ਨੇ ਸੁੱਖ ਨਹੀਂ ਕਿਹਾ, ਮਹਾਰਾਜ ਕਹਿੰਦੇ ਆਨੰਦ, ਕਿਉਂਕਿ ਜਿਹੜੀ ਚੀਜ਼ ਦੀਂਦੀ ਨਹੀਂ ਸੀ ਤੇ ਉਹ ਦਿਸਣ ਲੱਗ ਗਈ, ਜੀਵਨ ਦੇ ਵਿੱਚ ਰੌਸ਼ਨੀ ਆ ਗਈ, ਉਹਨੂੰ ਕਿਵੇਂ ਮਹਿਸੂਸ ਹੋਊਗਾ ਆਨੰਦ। ਉਵੇਂ ਜਦੋਂ ਸਾਡੀ ਅੰਦਰ ਦੀ ਸਮਝ ਵੱਧਦੀ ਹੈ, ਸਾਡੀ ਤ੍ਰਿਕੁਟੀ ਖੁੱਲ੍ਹਦੀ ਹੈ, ਸਾਨੂੰ ਉਹ ਦਿਸਣ ਲੱਗ ਜਾਂਦਾ ਹੈ ਜਿਹੜਾ ਜ਼ਿੰਦਗੀ 'ਚ ਕਦੇ ਸੋਚਿਆ ਨਹੀਂ ਸੀ, ਦੇਖਿਆ ਨਹੀਂ ਸੀ। ਤਾਂ ਹੀ ਗੁਰਮੁਖ ਆਨੰਦ 'ਚ ਰਹਿੰਦੇ ਆ, ਕੁਛ ਮਿਲਦਾ ਹੈ। ਗੂੰਗਾ ਬਗਤ।